ਅਸੀਂ ਆਖਿਆ ਸਾਡੇ ਫਰੀਦਕੋਟ ਦੇ ਵਿੱਚ ਸਾਡੇ ਅੱਜ ਬਹੁਤ ਖੁਸ਼ੀ ਦਾ ਦਿਨ ਹੈ ਤੇ ਸਰਦਾਰ ਭਗਵੰਤ ਸਿੰਘ ਮਾਨ ਜੀ ਆਏ ਆ ਤੇ ਉਹਨਾਂ ਨੂੰ ਮਿਲ ਹੀ ਲਈਏ ਅਸੀਂ ਆਖਿਆ, ਤੇ ਆ ਪੰਜਾਬ ਪੁਲਿਸ ਡਾਂਗਾ ਲੈ ਕੇ ਸਾਡੇ ਦਾਲੇ ਹੋ ਗਈ ਆ।
ਤੁਹਾਡੇ ਨੂੰ ਬਾਹਲੇ ਤਾਂ ਇਹ ਖੜੇ ਆ।
ਮੈਂ ਇਹਨਾਂ ਦਾ ਸਾਨੂੰ ਲੰਘਣ ਵੀ ਨਹੀਂ ਦਿੰਦੇ ਸੀ, ਚਾਰ ਨਾਕੇ ਤੋੜ ਕੇ ਆਏ ਆ ਪਿੱਛੇ ਅਸੀਂ।
ਸਾਡੇ ਬੱਚੇ ਅੰਦਰ 15 ਅਗਸਤ ਦੀ ਪਰੇਡ ਦੇ ਵਿੱਚ ਹੈ। ਅਸੀਂ ਆਖਿਆ ਬੱਚਿਆਂ ਨੂੰ ਵੇਖਾਂਗੇ, ਨਾਲੇ ਮੁੱਖ ਮੰਤਰੀ ਨਾਲ ਕੋਈ ਦੋ ਗੱਲਾਂ ਕਰ ਲਾਂਗੇ, ਪਰ ਉਹਨਾਂ ਨੇ ਅਸੀਂ ਜਿੰਨੇ ਕਹੇ ਗਏ ਆ, ਸਾਨੂੰ ਇੱਕ ਇੱਕ ਨੂੰ ਚਾਰ ਚਾਰ ਪੁਲਿਸ ਵਾਲੇ ਦੇਤੇ ਵੀ ਤੁਸੀਂ ਮਾੜਾ ਜਿਹਾ ਵੀ ਗਾਹਾਂ ਹੋ ਕੇ ਵਿਖਾਓ।
ਤੁਹਾਨੂੰ ਸਿਕਿਉਰਿਟੀ ਦਿੱਤੀ ਹੈ ਕਿ ਰੋਕਿਆ?
ਸਾਨੂੰ ਇਹ ਇਸ ਤਰ੍ਹਾਂ ਦੀ ਸਿਕਿਉਰਿਟੀ ਦਿੱਤੀ ਹੈ, ਜਦੋਂ ਇਹਨਾਂ ਦਾ ਜੀ ਕੀਤਾ ਉਦੋਂ ਹੀ ਸਾਡੇ ਕੰਨ ਤੇ ਗੋਡਾ ਧਰ ਲੈਣਗੇ ਔਰ ਉਹਨੂੰ ਇਸ ਤਰ੍ਹਾਂ ਮਰੋੜਦੇ ਆ, ਕੰਨ ਪੁੱਠਾ ਕਰ ਦਿੰਦੇ ਆ ਭਲਵਾਨਾਂ ਵਾਂਗੂ।
ਅੱਜ ਕੱਲੀ ਪੁਲਿਸ ਨੂੰ ਤੇ ਕੱਲੇ ਆਮ ਆਦਮੀ ਪਾਰਟੀ ਦੇ ਵਰਕਰਾਂ ਨੂੰ ਸੰਬੋਧਨ ਕਰਕੇ ਗਿਆ ਇੱਥੇ ਭਗਵੰਤ ਮਾਨ। ਦੂਜਾ ਕੋਈ ਇੱਥੇ ਆਮ ਸ਼ਹਿਰੀ ਨੂੰ ਵੜਨ ਨਹੀਂ ਦਿੱਤਾ ਇਹਨਾਂ ਨੇ ਵਿਦਆਊਟ ਪਾਸ। ਇਹਨਾਂ ਨੂੰ ਇੰਨਾ ਡਰ ਸੀ ਵੀ ਲੋਕ ਇਹਦੇ ਵਿਰੋਧ ਨਾ ਕਰ ਦੇਣ। ਤੇ ਇੱਥੇ ਐਮਐਲਏ ਨਾਲ ਉਹ ਦੁਰਦਸ਼ਾ ਕੀਤੀ ਉਹਨਾਂ ਨੇ। ਉਹ ਆਂਹਦਾ ਐਮਐਲਏ ਦੀ ਗੱਡੀ ਆ ਨਾ, ਐਮਐਲਏ ਦੀ ਗੱਡੀ ਪਾਸੇ ਕਰ, ਐਮਐਲਏ ਤੁਰ ਕੇ ਜਾਊਗਾ। ਇੱਥੇ ਕੱਲੇ ਸਤੌਜ ਵਾਲੇ ਮਹਾਰਾਜੇ ਦੀ ਗੱਡੀ ਜਾਊਗੀ ਅੰਦਰ।
ਇਹ ਤਾਂ 27 ਦੀ ਗੱਲ ਤਾਂ ਲੈਦੀ ਆ ਨਾ, ਉਹ ਤਾਂ ਵੋਟਾਂ ਦਿਖਾਣੇ ਤਿੰਨ ਪੀੜ੍ਹੀਆਂ ਇਹਨਾਂ ਨੂੰ ਦੱਸ ਜਾਂਗੇ ਆਪਦੇ ਜਵਾਕਾਂ ਨੂੰ ਵੀ ਇਹਨਾਂ ਇਹ ਭਗਵੰਤ ਮਾਨ ਦੇ ਲਾਣੇ ਨੇ ਐਂ ਕਰੀ ਸੀ।
ਸਿਲੰਡਰ, ਚੁੱਲ੍ਹੇ ਸਾਡੇ, ਸਾਡਾ ਬਾਲਣ, ਸਾਡੇ ਫਰਿੱਜਾਂ, ਏਸੀ, ਸਾਡਾ ਸਾਰਾ ਕੁਝ ਉੱਥੋਂ।
ਭੁੱਲੇ ਨਹੀਂ ਤੁਸੀਂ ਹਜੇ ਤੱਕ? ਲੋਕ ਕਹਿੰਦੇ ਭੁੱਲ ਜਾਂਦੇ ਹੁੰਦੇ ਆ ਲੋਕ।
ਦੇਖੋ ਜੀ, ਲੋਕ ਗਦਾਰੀ ਨਹੀਂ ਭੁੱਲਦੇ ਹੁੰਦੇ, ਗਦਾਰੀ ਲੋਕ ਕਦੇ ਨਹੀਂ ਭੁੱਲਦੇ ਹੁੰਦੇ।
ਵੀ ਟਰਾਲੀਆਂ ਹੋਈਆਂ ਚੋਰੀ, ਸਿਲੰਡਰ ਹੋਏ, ਲੋਕ ਕਹਿੰਦੇ ਵੀ 2-3 ਮਹੀਨੇ ਬਾਅਦ ਲੋਕ ਕੁਝ ਵੀ ਹੋ ਜੇ ਭੁੱਲ ਜਾਂਦੇ, ਤੁਸੀਂ ਭੁੱਲੇ ਨਹੀਂ ਹਜੇ ਤੱਕ?
ਅਸੀਂ ਨਹੀਂ ਭੁੱਲਦੇ। ਅਸੀਂ ਤਾਂ ਭਗਵੰਤ ਮਾਨ ਨੂੰ 2027 ਚ ਦੱਸਾਂਗੇ ਵੀ ਸਾਡੇ ਸਿਲੰਡਰ ਕਿੱਥੇ ਆ। ਉਹ ਸਾਡੀ ਤਾਂ ਚਾਹ ਪੱਤੀ ਲੈ ਗਏ ਯਾਰ, ਐਂ ਤਾਂ ਗਰੀਬ ਵੀ ਨਹੀਂ ਕਰ ਦਿੰਦਾ।
ਭਗਵੰਤ ਮਾਨ ਤਾਂ ਕਹਿੰਦੇ ਖੇਤ ਨਹੀਂ ਜਾਂਦੇ, ਕਹਿੰਦਾ
ਇਹ ਤਾਂ ਉਹਨੂੰ ਕੀ ਪਤਾ ਹੈਗਾ, ਜਿਹੜਾ ਕਮੇਟੀ ਕਰਦਾ ਉਹਨੂੰ ਕੀ ਪਤਾ ਖੇਤ ਕੀ ਹੁੰਦਾ ਹੈਗਾ। ਅਸੀਂ ਤਾਂ ਮੋਟਰਾਂ ਤੇ ਰਾਤਾਂ ਕੱਟੀਆਂ, ਘਰੇ ਸਾਨੂੰ ਨਹੀਂ ਸੌਣ ਦਿੰਦੇਗੇ। ਕੀ ਸਾਡੇ ਕੋਲੇ ਐਟਮ ਬੰਬ ਆ।
ਇਹ ਤਾਂ ਕਹਿੰਦੇ ਆ ਵੀ ਇਹਨਾਂ ਨੂੰ ਕਦੇ ਖੇਤ ਨਹੀਂ ਗਏ। ਰਾਤੀ ਪੁਲਿਸ ਵਾਲੇ ਰੇਡ ਕਰ ਰਹੇ ਸੀ ਤੇ ਅਸੀਂ ਖੇਤਾਂ ਦੇ ਵਿੱਚ ਝੋਨਿਆਂ ਦੇ ਵਿੱਚ ਪਏ ਸੀ ਅਸੀਂ।
ਸਾਨੂੰ ਤਾਂ ਸਮਝੀ ਪੁਲਿਸ ਨੂੰ ਲੈ ਕੇ ਆਉਣਾ ਚਾਹੀਦਾ ਭਗਵੰਤ ਮਾਨ ਕੋਲੇ ਵੀ ਕਾਹੀ ਤੁਹਾਡੀ ਗੱਲ ਆ ਤਾਂ ਦੱਸ ਦਿਓ। ਵੀ ਭਗਵੰਤ ਮਾਨ ਕਹਿੰਦਾ ਸੀ ਪਹਿਲਾਂ ਲੀਡਰਾਂ ਨੂੰ ਸਵਾਲ ਜਵਾਬ ਕਰਿਆ ਕਰੋ, ਤੇ ਹੁਣ ਸਵਾਲ ਜਵਾਬ ਕਰਨੇ ਡਰਦਾ ਕਾਸ ਤੋਂ ਹੈ?
ਅਸੀਂ ਇਹਨਾਂ ਨੂੰ ਵਾਰਨਿੰਗ ਦਿੱਤੀ ਵੀ ਇੱਕ ਇੱਕ ਝੱਗਾ ਨਾਲ ਲੈ ਕੇ ਆਇਆ ਜੇ, ਜਦੋਂ ਸਾਡੇ ਪਿੰਡਾਂ 'ਚ ਆਏ, ਕਿਉਂ ਤੁਹਾਡਾ ਗਾਲ ਵਾਲਾ ਪਾੜ ਜਾਣਾ, ਮੁੜ ਕੇ ਪਾਸੇ ਹੋ ਕੇ ਦੂਜਾ ਤਾਂ ਪਾ ਲਓਗੇ।
ਕੈਪਟਨ ਵੀ ਆਉਂਦਾ ਹੁੰਦਾ ਸੀ, ਸੁਖਬੀਰ ਬਾਦਲ ਵੀ ਆਉਂਦਾ ਸੀਗਾ, ਮੌਜੂਦਾ ਐਮਐਲਏ ਦੇ ਘਰੇ ਜ਼ਰੂਰ ਜਾਂਦੇ ਸੀ। ਇਹਨਾਂ ਦੀ ਇੰਨੀ ਦੁਫਾੜ ਆ, ਇਹ ਮਾਂ ਦੇ ਪੁੱਤ ਨਾ ਤਾਂ ਐਮਐਲਏ ਦੇ ਘਰੇ ਗਏ, ਨਾ ਉਹਨਾਂ ਨੂੰ ਮੈਨੂੰ ਲੱਗਦਾ ਚੱਜ ਨਾਲ ਮਿਲੇ। ਤਾਂ ਬਾਕੀ ਕਾਲੀ ਟੀ-ਸ਼ਰਟ ਵਾਲੇ ਨੂੰ ਨਹੀਂ ਵੜਨ ਦਿੰਦੇ। ਅੱਜ ਇਹਨਾਂ ਨੇ ਸਾਰੇ ਫਰੀਦਕੋਟ ਨੂੰ ਨਹੀਂ ਵੜਨ ਦਿੱਤਾ। ਕੱਲ ਬਾਬਾ ਫਰੀਦ ਵੀਰਵਾਰ ਵਾਲੇ ਦਿਨ ਮੱਥਾ ਨਹੀਂ ਟੇਕਣ ਦਿੱਤਾ ਤੇ ਮਹਾਰਾਜ ਮੁੜ ਕੇ ਫੇਰ ਆਪ ਨਹੀਂ ਆਇਆ, ਤੇ ਅੱਜ ਇਹਨਾਂ ਨੇ ਸਾਰੇ ਸ਼ਹਿਰ ਨੂੰ ਨਹੀਂ ਇੱਥੇ ਵੜਨ ਦਿੱਤਾ।
ਇਹ ਆਂਹਦਾ ਸੀ ਉਹ ਦਿਨ ਦੇਖਣਾ ਜਦੋਂ ਮੁੱਖ ਮੰਤਰੀ ਸਿਲੰਡਰ ਲੈਣ ਲਈ ਲਾਈਨ 'ਚ ਖੜਾ ਹੋਇਆ। ਅਸੀਂ ਆਖਿਆ ਵੀ ਇਹੋ ਜਿਹਾ ਮੁੱਖ ਮੰਤਰੀ ਸਿਲੰਡਰ ਲੈਣ ਲਈ ਕਿੱਥੇ? ਤਾਂ ਸਿਲੰਡਰ ਹੋਰ ਵੀ ਬਥੇਰੇ ਲਿਜਾਣ ਵਾਲੇ ਆ, ਤਾਂ ਸਿਲੰਡਰ ਵਾਲੇ ਨੇ ਸਿਲੰਡਰ ਆਈ ਨਹੀਂ ਪਤਾ ਨਹੀਂ ਮਿਲਦਾ ਕਿੱਥੋਂ ਹੈ।
ਪਿੱਛੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ 15 ਅਗਸਤ ਦਾ ਰਾਜ ਪੱਧਰੀ ਸਮਾਗਮ ਮਨਾ ਰਹੇ ਨੇ ਤੇ ਨਾਲ ਹੀ ਜਿਹੜੇ ਕਿਸਾਨ ਆ ਉਸੇ ਹੀ ਉਥੋਂ 100-150 ਮੀਟਰ ਦੀ ਦੂਰੀ ਤੇ ਮੁੱਖ ਮੰਤਰੀ ਨੂੰ ਸਵਾਲ ਕਰਨ ਆਏ ਨੇ। ਸਵਾਲ ਕੀ ਹੈ, ਕਿਉਂ ਇੱਕ 15 ਅਗਸਤ ਦੇ ਪ੍ਰੋਗਰਾਮ ਤੇ ਵੀ ਉਹਨਾਂ ਨੂੰ ਅੱਜ ਆਪਣਾ ਰੋਸ ਪ੍ਰਦਰਸ਼ਨ ਕਰਨਾ ਪਿਆ? ਗੱਲਬਾਤ ਕਰਦੇ ਆ। ਕੀ ਮਾਮਲਾ ਹੈ ਜੀ? ਕਾਹਤੋਂ ਤੁਸੀਂ ਇੱਕ ਪਾਸੇ ਤਾਂ 15 ਅਗਸਤ ਦੀ ਆਜ਼ਾਦੀ ਦਿਹਾੜਾ, ਦੂਜੇ ਪਾਸੇ ਤੁਸੀਂ ਇੱਧਰ ਸੜਕ ਤੇ ਬੈਠੇ ਹੋ?
ਸਰ,
ਸਾਡੇ ਅਗਨੀਵੀਰ ਆਕਾਸ਼ਦੀਪ ਨੂੰ ਇਨਸਾਫ ਦਵਾਉਂਦੇ ਹੁੰਦੇ ਸਾਨੂੰ 4 ਮਹੀਨੇ ਹੋ ਗਏ ਐ।
ਠੀਕ ਹੈ।
ਸਾਡੀ ਕਿਸੇ ਨੇ ਗੱਲ ਨਹੀਂ ਸੁਣੀ ਗੀ।
ਹਾਂ
ਤਾਂ ਅਸੀਂ ਆਖਿਆ ਸਾਡੇ ਫਰੀਦਕੋਟ ਦੇ ਵਿੱਚ ਸਾਡੇ ਅੱਜ ਬਹੁਤ ਖੁਸ਼ੀ ਦਾ ਦਿਨ ਹੈ ਤੇ ਸਰਦਾਰ ਭਗਵੰਤ ਸਿੰਘ ਮਾਨ ਜੀ ਆਏ ਆ ਤੇ ਉਹਨਾਂ ਨੂੰ ਮਿਲ ਹੀ ਲਈਏ ਅਸੀਂ ਆਖਿਆ।
ਹਾਂ ਹਾਂ ਹਾਂ
ਤੇ ਅਸੀਂ ਡੀਸੀ ਦਫ਼ਤਰ, ਐਸਐਸਪੀ ਦੇ ਦਫ਼ਤਰ ਕੱਲ੍ਹ ਦੇ ਉਹਨਾਂ ਨੂੰ ਵਿਚਾਰਿਆਂ ਨੂੰ ਬਹਾਈ ਰੱਖਿਆ ਹੈ, ਉਹਨਾਂ ਨੇ ਗੱਲ ਨਹੀਂ ਸੁਣੀ। ਹਾਰ ਕੇ ਅਸੀਂ ਸੰਘਰਸ਼ ਦੇ ਰਾਹ ਤੁਰਨਾ ਪਿਆ ਉਸੇ ਹੀ।
ਹਾਂ
ਕਦੋਂ ਸੰਘਰਸ਼ ਦੇ ਰਾਹ ਤੁਰੇ ਤੇ ਆ ਪੰਜਾਬ ਪੁਲਿਸ ਡਾਂਗਾ ਲੈ ਕੇ ਸਾਡੇ ਦਾਲੇ ਹੋ ਗਈ ਆ।
ਹਾਂ
ਆ ਤੁਸੀਂ ਵੇਖੀ ਜਾਂਦੇ ਆ, ਇਹ ਵੀ ਸਾਡੇ ਭਰਾ ਹੀ ਆ ਵੈਸੇ ਤਾਂ, ਤੇ ਇਹਨਾਂ ਨੂੰ ਵੀ ਕਿਤੇ ਲੋੜ ਪੈ ਜਾਂਦੀ ਸਾਡੀ।
ਹੂੰ। ਮੈਨੂੰ ਲੱਗਦਾ ਤੁਹਾਡੇ ਨੂੰ ਬਾਹਲੇ ਤਾਂ ਇਹ ਖੜੇ ਆ।
ਮੈਂ ਇਹਨਾਂ ਦਾ ਸਾਨੂੰ ਲੰਘਣ ਵੀ ਨਹੀਂ ਦਿੰਦੇ, ਅਸੀਂ ਚਾਰ ਨਾਕੇ ਤੋੜ ਕੇ ਆਏ ਆ ਪਿੱਛੇ ਅਸੀਂ।
ਅੱਛਾ ਜੀ।
ਹਾਂ,
ਇੱਕ ਤਾਂ ਰਾਤ ਸਾਨੂੰ ਘਰਾਂ 'ਚ ਵੀ ਨਹੀਂ ਸੌਣ ਦਿੱਤਾ ਸੀ ਸਾਨੂੰ ਰਾਤ।
ਹੈਂ? ਅੱਛਾ।
ਅੱਛਾ, ਮੋਟਰਾਂ ਤੇ ਸੌਂਏ ਅਸੀਂ।
ਭਗਵੰਤ ਮਾਨ ਤਾਂ ਕਹਿੰਦੇ ਖੇਤ ਨਹੀਂ ਜਾਂਦੇ, ਕਹਿੰਦਾ ਇਹਨਾਂ ਨੂੰ ਕੀ ਪਤਾ।
ਇਹ ਜਾਂ ਉਹਨੂੰ ਕੀ ਪਤਾ ਹੈਗਾ, ਜਿਹੜਾ ਕਮੇਟੀ ਕਰਦਾ ਉਹਨੂੰ ਪਤਾ ਖੇਤ 'ਚ ਕੀ ਹੁੰਦਾ ਹੈਗਾ। ਅਸੀਂ ਤਾਂ ਮੋਟਰਾਂ ਤੇ ਰਾਤਾਂ ਕੱਟੀਆਂ, ਘਰੇ ਸਾਨੂੰ ਨਹੀਂ ਸੌਣ ਦਿੰਦੇਗੇ। ਕੀ ਸਾਡੇ ਕੋਲੇ ਐਟਮ ਬੰਬ ਆ? ਅਸੀਂ ਆਪਣੀਆਂ ਹੱਕਾਂ ਮੰਗਾਂ ਲਈ ਮੰਨਦੇ ਆ। ਸਾਡੇ ਕੋਲੇ ਐਟਮ ਬੰਬ ਤਾਂ ਹੈ ਨਹੀਂ। ਸਾਨੂੰ ਨਾ ਘਰੇ ਸੌਣ ਦਿੰਦੇ ਆ, ਨਾ ਸਾਡੀ ਗੱਲਬਾਤ ਸੁਣਦੇ ਆ। ਅਸੀਂ ਜਾਈਏ ਕਿੱਧਰ ਨੂੰ? ਆਜ਼ਾਦੀ ਕਿਹੜੀ ਆ ਇਹ? ਗੁਲਾਮੀ ਆ ਸਾਡੇ ਵਾਸਤੇ ਤਾਂ।
ਨਹੀਂ, ਉਹ ਕਹਿੰਦੇ ਵੀ ਖੁਸ਼ ਬਹੁਤ ਆ ਲੋਕ, ਤੁਸੀਂ ਐਵੇਂ।
ਹਾਂ, ਵੇਖ ਲਿਆ ਆ ਕੇ ਖੁਸ਼ ਕਿੱਥੇ ਆ? ਆਹ ਤੱਤੀ ਸੜਕ ਤੇ ਬੈਠੇ ਆ।
ਵੇਖੋ ਜੀ ਸਾਡੇ ਕਿਸਾਨ ਵੇਖੋ, ਕੈਮਰਾ ਘੁਮਾਓ, ਵੇਖੋ ਉਹ ਖੁਸ਼ ਆ, ਉਹ ਵੇਖੋ ਵਿਚਾਰੇ ਰਾਤ ਦੇ ਬੌਂਦਲੇ ਪਏ ਆ, ਕਿਹੜੇ ਭਜਾ ਭਜਾ ਝੋਨਿਆਂ ਚੋਂ ਮਸਾਂ ਇਕੱਠੇ ਕਰਕੇ ਲਿਆਂਦੇ ਆ ਵਿਚਾਰੇ।
ਕਿਤੇ ਕੋਈ ਕਿੱਥੇ ਪਿਆ, ਕੋਈ ਕਿੱਥੇ ਪਿਆ।
ਅੱਛਾ ਜੀ।
ਰਾਤ ਇਹ ਤਾਂ ਕਹਿੰਦੇ ਆ ਵੀ ਇਹਨਾਂ ਨੂੰ ਕਦੇ ਖੇਤ ਨਹੀਂ ਗਏ।
ਹਾਂ।
ਰਾਤੀ ਪੁਲਿਸ ਵਾਲੇ ਰੇਡ ਕਰ ਰਹੇ ਸੀ ਤੇ ਅਸੀਂ ਖੇਤਾਂ ਦੇ ਵਿੱਚ ਝੋਨਿਆਂ ਦੇ ਵਿੱਚ ਪਏ ਸੀ, ਅਸੀਂ ਮੋਟਰ ਤੇ ਨਹੀਂ ਪੈ ਸਕੇ, ਉੱਥੇ ਟਾਰਚਾਂ ਵੱਜ ਰਹੀਆਂ ਸੀਗੀਆਂ ਝੋਨਿਆਂ ਦੇ ਵਿੱਚ, ਉੱਥੇ ਪਏ ਆ।
ਹੂੰ
ਇਹ ਕਹਿੰਦੇ ਆ ਉੱਥੇ ਜਾਂਦੇ ਨਹੀਂ, ਜਾਂਦੇ ਤਾਂ ਇਹ ਨਹੀਂ। ਹੁਣ 15 ਅਗਸਤ ਅਸੀਂ ਝੰਡਾ ਲੈ ਕੇ ਇਸੇ ਵਾਸਤੇ ਆਏ ਆ, ਸਾਡੇ ਬੱਚੇ ਅੰਦਰ 15 ਅਗਸਤ ਦੀ ਪਰੇਡ ਦੇ ਵਿੱਚ ਹੈ। ਅਸੀਂ ਆਖਿਆ ਬੱਚਿਆਂ ਨੂੰ ਵੇਖਾਂਗੇ, ਨਾਲੇ ਮੁੱਖ ਮੰਤਰੀ ਨਾਲ ਕੋਈ ਦੋ ਗੱਲਾਂ ਕਰ ਲਾਂਗੇ।
ਹਾਂ
ਪਰ ਉਹਨਾਂ ਨੇ ਅਸੀਂ ਜਿੰਨੇ ਕਹੇ ਗਏ ਆ, ਸਾਨੂੰ ਇੱਕ ਇੱਕ ਨੂੰ ਚਾਰ ਚਾਰ ਪੁਲਿਸ ਵਾਲੇ ਦੇਤੇ ਵੀ ਤੁਸੀਂ ਮਾੜਾ ਜਿਹਾ ਵੀ ਗਾਹਾਂ ਹੋ ਕੇ ਵਿਖਾਓ।
ਹਾਂ। ਤੁਹਾਨੂੰ ਸਿਕਿਉਰਿਟੀ ਦਿੱਤੀ ਹੈ ਕਿ ਰੋਕਿਆ?
ਸਾਨੂੰ ਇਹ ਇਸ ਤਰ੍ਹਾਂ ਦੀ ਸਿਕਿਉਰਿਟੀ ਦਿੱਤੀ ਹੈ, ਜਦੋਂ ਇਹਨਾਂ ਦਾ ਜੀ ਕੀਤਾ ਉਦੋਂ ਹੀ ਸਾਡੇ ਕੰਨ ਤੇ ਗੋਡਾ ਧਰ ਲੈਣਗੇ ਔਰ ਉਹਨੂੰ ਇਸ ਤਰ੍ਹਾਂ ਮਰੋੜਦੇ ਆ, ਕੰਨ ਪੁੱਠਾ ਕਰ ਦਿੰਦੇ ਆ ਭਲਵਾਨਾਂ ਵਾਂਗੂ।
ਅੱਛਾ ਜੀ।
ਉਦੋਂ ਬਾਅਦ ਰਹਿੰਦਾ ਖੁੰਦਾ ਇਹ ਹੈ, ਅਸੀਂ ਤਾਂ ਸਿਰਫ ਇਹੀ ਕਹਿਣਾ ਸੀ ਜਿਹੜੇ ਕਰਕੇ 15 ਅਗਸਤ ਅੱਜ ਮਾਣ ਰਹੇ ਆ, ਸੰਦੂਰ ਦਾ ਇਹਨਾਂ ਨੇ ਆਜ਼ਾਦੀ ਦਾ ਦਿਵਸ ਮਨਾਇਆ ਹੈ, ਸੰਦੂਰ ਪ੍ਰੋਗਰਾਮ ਮਨਾਇਆ ਹੈ। ਉਹ ਮੁੰਡਾ ਇਸੇ ਸੰਦੂਰ ਦੇ ਤਹਿਤ ਸ਼ਹੀਦ ਹੋਇਆ ਬਾਰਡਰ ਤੇ, ਆਕਾਸ਼ਦੀਪ ਚਹਿਲਾਂ ਵਾਲਾ, ਪਰ ਇਹ ਉਹਨਾਂ ਨੂੰ ਸ਼ਹੀਦ ਮੰਨਣ ਨੂੰ ਤਿਆਰ ਨਹੀਂ। ਐਮਐਸਪੀ ਜਿਹੜੇ ਇਹ ਚੁਟਕੀਆਂ ਦੇ ਵਿੱਚ ਕਰਦੇ ਮਾਰਦੇ ਸੀਗੇ, ਚੁਟਕੀਆਂ ਮਾਰ ਕੇ ਵੀ ਅਸੀਂ ਤਾਂ 2 ਮਿੰਟਾਂ ਦੇ ਵਿੱਚ ਤੁਹਾਨੂੰ ਐਮਐਸਪੀ ਦੇ ਦਿਆਂਗੇ 23 ਫਸਲਾਂ ਤੇ, ਹਜੇ ਤੱਕ ਇਹ 11 ਤੋਂ ਵੱਧ ਨਹੀਂ ਕਰ ਸਕੇਗੇ ਤੇ ਉਹ ਵੀ ਸੈਂਟਰ ਨੇ ਕੀਤੀਆਂ। ਹੁਣ ਕਹਿੰਦੇ ਆ ਇਹ ਤਾਂ ਮਾਮਲਾ ਹੀ ਸੈਂਟਰ ਦਾ, ਸਾਡਾ ਤਾਂ ਮਾਮਲਾ ਹੀ ਨਹੀਂਗਾ। ਫਿਰ ਜਿਹੜੀ ਸਾਡੀ ਦਾਦਿਆਂ ਪੜਦਾਦਿਆਂ ਨੇ ਜ਼ਮੀਨ ਦਿੱਤੀ ਹੈ, ਪਤਾ ਨਹੀਂ ਕਿੰਨੀਆਂ ਪੀੜ੍ਹੀਆਂ ਤੋਂ, 10 10 12 12 15 15 ਪੀੜ੍ਹੀਆਂ ਤੋਂ ਅਸੀਂ ਉਹਦਾ ਅੰਨ ਖਾ ਰਹੇ ਹਾਂ, ਉਹਦਾ ਜੰਮ ਖਾ ਰਹੇ ਹਾਂ। ਇਹ ਸਾਡੇ ਬੱਚਿਆਂ ਦੀਆਂ ਜ਼ਮੀਨਾਂ ਸਾਥੋਂ ਖੋਹ ਕੇ ਉੱਥੇ ਬਿਲਡਿੰਗਾਂ ਖੜੀਆਂ ਕਰਨਾ ਚਾਹੁੰਦੇ ਆ, ਅਸੀਂ ਨਹੀਂ ਹੋਣ ਦੇਣੀਆਂ। ਇੱਕ ਪ੍ਰੈਸ ਨੋਟ ਦੇ ਕੇ ਇਹ ਕਹਿੰਦੇ ਆ ਵੀ ਅਸੀਂ ਲੈਂਡ ਪੂਲਿੰਗ ਨੀਤੀ ਵਾਪਸ ਲੈ ਲਈ। ਜੇ ਵਾਪਸ ਲੈਣੀ ਹੈ ਤਾਂ ਜਿਵੇਂ ਪਹਿਲਾਂ ਇਜਲਾਸ ਸੱਦਿਆ ਸੀ ਉਵੇਂ ਇਜਲਾਸ ਸੱਦ ਕੇ ਫਿਰ ਇਹਨੂੰ ਮੁੱਢੋਂ ਸਿੱਧੋ ਰੱਦ ਕਰੋ, ਨਾ ਕਿ ਆਪਦੇ ਵਾਲੀ। 95 ਦੇ ਵਿੱਚ ਜਦੋਂ ਇਹ ਸ਼ੁਰੂ ਹੋਈ ਸੀ, ਇਹਨੂੰ ਮੁੱਢ ਤੋਂ ਖਾਰਜ ਕੀਤਾ ਜਾਵੇ।
ਭਗਵੰਤ ਮਾਨ ਨਾਲ ਕੀ ਰੋਸਾ ਹੈ, ਇੱਥੇ ਕਿਉਂ ਆਏ ਹੋ?
ਰੋਸਾ ਇਹ ਹੈ ਜੀ, ਹੁਣ ਕਹਿੰਦੇ ਆ ਕਿ ਭਗਵੰਤ ਮਾਨ ਦੇ ਵੱਸ ਦੀ ਗੱਲ ਨਹੀਂ ਗੀ ਜਿਹੜੀ ਅਗਨੀਵੀਰ ਵਾਲੀ। ਮੈਂ ਕਿਹਾ ਵੀ ਚਲੋ ਭਗਵੰਤ ਮਾਨ ਦੇ ਇਹਦਾ ਵੱਸ ਦੀ ਗੱਲ ਹੈ ਨਹੀਂ, ਜਿਹੜਾ ਧਰਨਾ ਚੁਕਾਇਆ ਸੀ ਉਹ ਵੱਸ ਦੀ ਗੱਲ ਸੀਗੀ। ਧਰਨਾ ਵੀ ਲੋਕਾਂ ਚੁਕਾਏ ਆ, ਜਦੋਂ ਮੰਨ ਕੇ ਚਲੋ ਲੱਗਾ ਹੀ ਉਹ ਸੈਂਟਰ ਸਰਕਾਰ ਦੇ ਮਗਰ ਫਿਰਦਾ ਤੇ ਮਤਲਬ ਕਰਾ ਸਕਦਾ ਕੰਮ ਇਹ? ਨਹੀਂ ਕਰਾ ਸਕਦਾ? ਕਰਾ ਸਕਦਾ।
ਇੱਥੇ ਕਿਉਂ ਹੈ, ਗਏ ਨਹੀਂ ਅੰਦਰ, ਨਹੀਂ ਗਏ ਤੁਸੀਂ?
ਕਿਵੇਂ ਜੀ? ਸਾਨੂੰ ਜਾਣ ਨਹੀਂ ਦਿੱਤਾ ਜੀ। ਭਗਵੰਤ ਮਾਨ ਕਹਿੰਦਾ ਤੁਸੀਂ ਸਵਾਲ ਕਰੋ ਲੀਡਰਾਂ ਨੂੰ, ਅਸੀਂ ਅੱਜ ਸਵਾਲ ਕਰਨਾ, ਅੱਜ ਡਰ ਗਿਆ, ਘਿਰ ਗਿਆ ਇਹ, ਸਾਨੂੰ ਜਾਣ ਨਹੀਂ ਦਿੰਦੇ ਗਾਹਾਂ ਪੁਲਿਸ ਵਾਲੇ ਵੀਰ ਸਾਡੇ।
ਉਹ ਤਾਂ ਕਹਿੰਦੇ ਆਮ ਘਰ ਦਾ ਮੁੰਡਾ ਹੈ।
ਉਹ ਆਮ ਘਰ ਦਾ ਕਿਤੇ ਖਾਸ ਘਰ ਦਾ, ਇਹ ਤਾਂ ਅਰਬਾਂ ਖਰਬਾਂ ਰੁਪਈਆਂ ਦੀ ਪ੍ਰਾਪਰਟੀ ਬਣਾ ਕੇ ਬਾਹਰਲੇ ਦੇਸ਼ਾਂ 'ਚ ਬਹਿ ਗਿਆ। ਤਾਂ ਲੋਨਿੰਗ ਪੂਲਿੰਗ ਤੇ 30,000 ਕਰੋੜ ਰੁਪਈਆ ਲਈ ਬੈਠਿਆ ਤੋਂ ਉਹਨਾਂ ਤੋਂ, ਕੰਪਨੀਆਂ ਤੋਂ। ਹਾਂਜੀ, ਇਹ ਤਾਂ ਹਜ਼ਾਰਾਂ ਏਕੜ ਜ਼ਮੀਨ ਦੱਬਣ ਨੂੰ ਫਿਰਦੇ ਕਿਸਾਨਾਂ ਦੀਆਂ।
ਉਹ ਤਾਂ ਕਹਿੰਦੇ ਵਾਪਸ ਲੈ ਲਈ, ਵੇਖੋ ਕਿੱਡਾ ਵੱਡਾ ਫੈਸਲਾ ਸਰਕਾਰ ਦਾ, ਖੁਸ਼ ਹੋ।
ਤੇ ਫਿਰ ਥੁੱਕ ਕੇ ਚੱਟਿਆ ਜੱਟ, ਇਹਨਾਂ ਕਿਸਾਨਾਂ ਨੇ ਚਟਾਇਆ, ਥੁੱਕ ਕੇ ਚੱਟਿਆ। ਕੋਈ ਵੀ ਬੰਦਾ ਥੁੱਕ ਕੇ ਨਹੀਂ ਚੱਟਦਾ, ਨਾ ਉਲਟੀ ਕਰਕੇ ਚੱਟਦਾ, ਇਹਨਾਂ ਨੇ ਥੁੱਕ ਕੇ ਚੱਟਿਆ। ਪਹਿਲਾਂ ਸੁਖਬੀਰ ਮਾਈਸਨ ਖਾਨੇ ਨੇ ਥੁੱਕ ਕੇ ਚੱਟਿਆ। ਆਈ ਸਮਝ? ਇਹ ਤਾਂ ਸਾਰੇ ਨਿਕੰਮੇ ਹੋ ਗਏ। ਇਹ ਤਾਂ ਸ਼ਰਾਬੀ ਮੁੱਖ ਮੰਤਰੀ ਸੀ ਤਾਂ ਬਣਾ ਕੇ ਪਛਤਾਈ ਜਾਂਦੇ ਆ। ਇਹ ਤਾਂ ਦਿਨੇ ਵੀ ਸ਼ਰਾਬ ਪੀਂਦਾ, ਰਾਤ ਨੂੰ ਉਹ ਸੁਖਬੀਰ ਖਾਨ ਮਾਈਸਰ ਖਾਨੇ ਵਾਲਾ ਵੀ ਸ਼ਰਾਬ ਪੀਂਦਾ। ਗੁਰਦਿੱਤ ਸੇਖੋਂ ਕਹਿੰਦਾ ਮੈਂ ਸ਼ੂਗਰ ਮਿਲ ਚਲਾ ਦੂੰ, ਚਲਾਤੀ। ਚਿੱਟੇ ਦਾ ਕੰਮ ਕਰਦੇ ਹੈ ਜੀ ਸਾਰੇ ਇਹ ਲੀਡਰਾਂ ਦਾ ਚਿੱਟਾ ਗਰੀਬ ਘਰਾਂ ਦੇ ਕੋਟਕਪੂਰੇ ਦੇ ਵਿੱਚ, ਫਰੀਦਕੋਟ ਦੇ ਵਿੱਚ ਘਰ ਢਾਏ ਆ। ਬੇਅਦਬੀ ਤੇ ਗੁਰਦਿੱਤ ਸਿੰਘ ਕੁਲਤਾਰ ਸੰਧਵਾਂ ਦਾ ਸੀ, ਜਾਂ ਮੈਂ ਮਤਲਬ ਸਿਆਸਤ ਛੱਡ ਦੂੰ, ਜਾਂ ਮੈਂ ਐਮਐਲਏ ਛੱਡ ਦੂੰ, ਜਾਂ ਮੈਂ ਮੰਤਰੀ ਪੁਣਾ ਛੱਡ ਦੂੰ। ਆਈ ਸਮਝ? 30 ਦਿਨਾਂ ਦੇ ਵਿੱਚ ਅੰਦਰ ਅੰਦਰ ਮੈਂ ਇਨਸਾਫ ਦੇਊਂਗਾ। ਕਿੰਨਾ ਚਿਰ ਹੋ ਗਿਆ ਜੀ? 3.5 ਸਾਲ ਹੋ ਗਏ, ਇਨਸਾਫ ਦਿੱਤਾ? ਕੁਲਤਾਰ ਸੰਧਵਾਂ ਅਸੀਂ ਵਿਹਲੜ ਹੈ, ਉਹ ਵਿਹਲੜ ਅਸੀਂ ਨਹੀਂ, ਅਸੀਂ ਖੇਤ ਦੇ ਵਿੱਚ ਕੰਮ ਕਰਕੇ ਰਾਤ ਦੇ ਅਸੀਂ ਘਰੇ ਨਹੀਂ ਪਏ। ਪਹਿਲਾਂ ਅਸੀਂ ਸਾਰਾ ਦਿਨ ਕੱਲ ਕੰਮ ਕੀਤਾ, ਸਾਨੂੰ ਉੱਤੋਂ ਹਦਾਇਤਾਂ ਆ ਗਈਆਂ ਵੀ ਮੁੱਖ ਮੰਤਰੀ ਨੂੰ ਸਵਾਲ ਜਵਾਬ ਕਰੋ। ਰਾਤ ਨੂੰ ਅਸੀਂ ਬਾਹਰ ਕੱਟੀ, ਸਾਡੇ ਘਰਾਂ ਦੇ ਵਿੱਚ ਪੁਲਿਸ ਛਾਪੇ ਮਾਰਦੀ ਹੈ ਵੀ ਫੜੋ। ਉਹ ਸਾਨੂੰ ਤਾਂ ਸਮਝਦੀ ਪੁਲਿਸ ਨੂੰ ਲੈ ਕੇ ਆਉਣਾ ਚਾਹੀਦਾ ਭਗਵੰਤ ਮਾਨ ਕੋਲੇ ਵੀ ਕਹੀ ਤੁਹਾਡੀ ਗੱਲ ਆ ਤਾਂ ਦੱਸ ਦਿਓ। ਵੀ ਭਗਵੰਤ ਮਾਨ ਕਹਿੰਦਾ ਸੀ ਪਹਿਲਾਂ ਲੀਡਰਾਂ ਨੂੰ ਸਵਾਲ ਜਵਾਬ ਕਰਿਆ ਕਰੋ, ਤੇ ਹੁਣ ਅਸੀਂ ਸਵਾਲ ਜਵਾਬ ਕਰਨੇ, ਡਰਦਾ ਕਾਸ ਤੋਂ ਹੈ? ਡਰਨਾ ਨਹੀਂ ਚਾਹੀਦਾ ਇਹਨੂੰ।
ਨਹੀਂ, ਉਹ ਤੁਸੀਂ ਸਵਾਲ ਜਵਾਬ ਕਰਨ ਆਏ ਹੋ। ਉਹ ਕਹਿੰਦੇ ਵੀ ਜਿਹੜੇ ਇਹ ਯੂਨੀਅਨ ਵਾਲੇ ਹੁੰਦੇ ਆ ਨਾ, ਇਹ ਕਿਸਾਨ ਨਹੀਂ ਹੁੰਦੇ।
ਹਾਂਜੀ, ਹੋਰ ਕਿਹਨੂੰ
ਕਿਸਾਨ ਮੈਨੂੰ ਪਤਾ ਹੈ, ਮੈਂ ਕਿਸਾਨ ਦਾ ਪੁੱਤ ਹਾਂ, ਮੇਰੀ ਇੰਨੀ ਤਾਂ ਵਾਹੀ ਨਹੀਂ ਕੀਤੀ।
ਐਂ ਕਰ ਲੈ ਫਿਰ, ਇੰਨੀ ਗੱਲ ਹੈ।
ਅਸੀਂ ਵੀ ਖਾਲੀ ਹੱਥ ਆਵਾਂਗੇ, ਦੋ ਜਾਣੇ, ਭਗਵੰਤ ਮਾਨ 20 ਆਪਦੇ ਮਤਲਬ ਬੰਦੇ ਲੈ ਕੇ ਆ ਜੇ ਤੇ ਭਗਵੰਤ ਮਾਨ ਸਾਡੇ ਨਾਲ ਖੇਤ ਇੱਕ ਕਿੱਲੇ ਵਿੱਚ ਦੀ ਗੇੜਾ ਦੇ ਦੇ, ਅਸੀਂ ਰੇਹ ਦਾ ਗੱਟਾ ਚੱਕਾਂਗੇ 20 ਕਿਲੋ ਪਾ ਕੇ ਤੇ ਭਗਵੰਤ ਮਾਨ ਖਾਲੀ ਗੇੜਾ ਦੇ ਦੇ। ਬਸ ਅਸੀਂ ਕਿਸਾਨ ਦਾ ਪੁੱਤ ਕਹਿ ਜਾਂਗੇ, ਸਾਰੀਆਂ ਮੰਗਾਂ ਹੀ ਛੱਡ ਦਾਂਗੇ, ਆ ਜੇ ਜਦੋਂ ਮਰਜ਼ੀ ਆ ਜੇ। ਉਹਨੂੰ ਕਹਿੰਦੇ ਵੀ ਕੱਦੂ ਵਾਲੇ ਝੋਨੇ ਵਿੱਚ ਦੀ ਇੱਕ ਗੇੜਾ ਦੇ ਦੇ ਜਾ ਕੇ। ਇਹਦਾ ਦੂਜਾ ਡਰਾਮੇਬਾਜ਼ ਬੰਦਾ ਯਾਰ, ਸ਼ਰਾਬੀ ਬੰਦਾ ਆਈਆਂ, ਚੁਟਕਲੇ ਕਰ ਕਰਕੇ ਸਾਨੂੰ ਗੁੰਮਰਾਹ ਕਰ ਗਿਆ ਬਾਈ ਇਹ। ਇਹਨੇ ਗੁੰਮਰਾਹ ਕੀਤਾ ਸਾਡੇ ਕਿਸਾਨਾਂ ਨੂੰ। ਅਸੀਂ ਦੂਜੀਆਂ ਸਰਕਾਰਾਂ ਤੋਂ, ਕਾਂਗਰਸ ਅਕਾਲੀ ਤੋਂ ਤੰਗ ਆ ਕੇ ਅਸੀਂ ਚੰਗਾ ਮੁੱਖ ਮੰਤਰੀ ਚੁਣਨਾ ਚਾਹਿਆ ਕਿ ਉਹਦੀ ਸਪੀਚ ਬਹੁਤ ਤਕੜੀ ਸੀ। ਇਹ ਆਂਦਾ ਸੀ ਉਹ ਦਿਨ ਦੇਖਣਾ ਜਦੋਂ ਮੁੱਖ ਮੰਤਰੀ ਸਿਲੰਡਰ ਲੈਣ ਲਈ ਲਾਈਨ 'ਚ ਖੜਾ ਹੋਇਆ। ਅਸੀਂ ਆਖਿਆ ਵੀ ਇਹੋ ਜਿਹਾ ਮੁੱਖ ਮੰਤਰੀ ਸਿਲੰਡਰ ਲੈਣ ਲਈ ਕਿੱਥੇ?
ਖੜਾ ਸਿਲੰਡਰ ਲੈਣ ਲਈ?
ਤਾਂ ਸਿਲੰਡਰ ਹੋਰ ਵੀ ਬਥੇਰੇ ਲਿਜਾਣ ਵਾਲੇ ਆ, ਤਾਂ ਸਿਲੰਡਰ ਵਾਲੇ ਨੇ ਸਿਲੰਡਰ ਆਈ ਨਹੀਂ ਪਤਾ ਨਹੀਂ ਮਿਲਦਾ ਕਿੱਥੋਂ ਹੈ।
ਸਾਡੇ ਜੀ ਖਨੌਰੀ ਬਾਰਡਰ ਤੋਂ ਚੱਕ ਕੇ ਲੈ ਗਏ, ਲਾਈਨ 'ਚ ਖੜ ਕੇ ਨਹੀਂ ਲੈ ਕੇ ਗਏ। ਖਨੌਰੀ ਬਾਰਡਰ ਦੇ ਉੱਤੇ ਲਾਇਆ ਮੋਰਚਾ ਐਮਐਸਪੀ ਗਾਰੰਟੀ ਕਾਨੂੰਨ ਦੇ ਲਈ, ਜਿਹੜੇ ਇਹ ਪਹਿਲਾਂ ਪਿੱਟ ਪਿੱਟ ਕੇ ਕਹਿੰਦੇ ਰਹੇ ਨਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੀ ਕਿਸਾਨਾਂ ਦੀਆਂ ਮੰਗਾਂ ਦੇ ਲਈ ਅਸੀਂ ਹਿਤੈਸ਼ੀ ਆਂ, ਦਿੱਲੀ ਸਾਡੇ ਨਾਲ ਜਾ ਕੇ ਉਦੋਂ ਪ੍ਰੋਟੈਸਟ ਕਰਦਾ ਰਿਹਾ। ਜਦੋਂ ਅਸੀਂ ਖਨੌਰੀ ਬਾਰਡਰ ਦੇ ਉੱਤੇ ਦਿੱਲੀ ਜਾ ਰਹੇ ਸੀਗੇ, ਸਾਨੂੰ ਖਨੌਰੀ ਬਾਰਡਰ ਦੇ ਉੱਤੇ ਇਹਨਾਂ ਦੀ ਪੁਲਿਸ ਦੇ ਵੱਲੋਂ, ਹਰਿਆਣਾ ਪੁਲਿਸ ਦੇ ਵੱਲੋਂ ਇੱਕ ਪਾਕਿਸਤਾਨ ਵਰਗਾ ਬਾਰਡਰ ਬਣਾ ਕੇ ਸਾਨੂੰ ਉੱਥੇ ਰੋਕਿਆ ਗਿਆ। ਸਾਡੇ ਸ਼ੁਭਕਰਨ ਸਿੰਘ ਬੱਲੋ, ਉਹਨੂੰ ਗੋਲੀ ਮਾਰ ਕੇ ਇਸ ਸਰਕਾਰ ਦੇ ਗੁੰਡਿਆਂ ਨੇ ਸ਼ਹੀਦ ਕੀਤਾ ਤੇ ਪੰਜਾਬ ਦੀ ਸਰਕਾਰ ਨੇ FIR ਦਰਜ ਨਹੀਂ ਕੀਤੀ। ਮੋਰਚਾ ਲਾਇਆ ਉਹਦੀ ਖਾਤਰ, ਸੜਕਾਂ ਰੋਕਣੀਆਂ ਪਈਆਂ, ਫਿਰ ਵੀ ਜ਼ੀਰੋ FIR ਕੀਤੀ ਗਈ। ਅਗਨੀਵੀਰ ਸਾਡੇ ਆਕਾਸ਼ਦੀਪ ਸਿੰਘ ਨੂੰ ਸ਼ਹੀਦ ਕੀਤਾ। ਜਿੱਥੋਂ ਤੱਕ ਤੁਸੀਂ ਕਹਿੰਦੇ ਸੀ ਵੀ ਸਿਲੰਡਰ ਦੀ ਲਾਈਨ 'ਚ ਖੜੂਗਾ ਇਹ, ਸਾਡੇ ਘਰ ਬਣਾਏ ਹੋਏ ਸੀ ਉੱਥੇ ਆਰਜੀ, ਸੜਕਾਂ ਦੇ ਉੱਤੇ ਅਸੀਂ ਧੁੱਪੇ ਝੋਪੜੀਆਂ ਦੇ ਵਿੱਚ ਰਹਿ ਰਹੇ ਸੀ। ਸਿਲੰਡਰ, ਚੁੱਲ੍ਹੇ ਸਾਡੇ, ਸਾਡਾ ਬਾਲਣ, ਸਾਡੇ ਫਰਿੱਜਾਂ ਏਸੀ, ਸਾਡਾ ਸਾਰਾ ਕੁਝ ਉੱਥੋਂ।
ਭੁੱਲੇ ਨਹੀਂ ਤੁਸੀਂ ਹਜੇ ਤੱਕ? ਲੋਕ ਕਹਿੰਦੇ ਭੁੱਲ ਜਾਂਦੇ ਹੁੰਦੇ ਆ ਲੋਕ।
ਦੇਖੋ ਜੀ, ਲੋਕ ਗਦਾਰੀ ਨਹੀਂ ਭੁੱਲਦੇ ਹੁੰਦੇ, ਗਦਾਰੀ ਲੋਕ ਕਦੇ ਨਹੀਂ ਭੁੱਲਦੇ ਹੁੰਦੇ। ਅਸੀਂ ਸਾਡਾ ਜਿਹੜਾ ਸਾਡਾ ਜੀਵਨ ਹੈ ਅਸੀਂ
27 ਚ ਦੱਸਾਂਗੇ ਜੀ।
ਭੁੱਲੇ ਨਹੀਂ ਤੁਸੀਂ? ਲੋਕ ਕਹਿੰਦੇ
ਨਾ, ਭੁੱਲਦੇ ਨਹੀਂ ਅਸੀਂ, ਇਹਦਾ 27 ਚ ਦੱਸਾਂਗੇ।
ਲੋਕ ਥੋੜੇ ਸਮੇਂ ਬਾਅਦ ਭੁੱਲ ਜਾਂਦੇ ਹੁੰਦੇ।
ਮੈਂ ਨਾ ਅਸੀਂ ਇਹਨਾਂ ਨੂੰ ਵਾਰਨਿੰਗ ਦਿੱਤੀ ਵੀ ਇੱਕ ਇੱਕ ਝੱਗਾ ਨਾਲ ਲੈ ਕੇ ਆਏ ਜੇ, ਜਦੋਂ ਸਾਡੇ ਪਿੰਡਾਂ 'ਚ ਆਏ ਕਿਉਂ ਤੁਹਾਡਾ ਗਾਲ ਵਾਲਾ ਪਾਟ ਜਾਣਾ, ਮੁੜ ਕੇ ਪਾਸੇ ਹੋ ਕੇ ਦੂਜਾ ਤਾਂ ਪਾ ਲਓਗੇ।
ਇਹ ਹਾਲਾਤ ਬਣੇ ਪਏ ਆ।
ਹਾਂਜੀ ਹਾਂਜੀ।
ਦੇ ਵਿੱਚ ਨਾ ਭਗਵੰਤ ਮਾਨ ਨੇ ਆਪਦੀ ਸਪੀਚ 'ਚ ਆਖਿਆ ਸੀਗਾ ਵੀ ਇਹ ਬਾਰਡਰ ਦੀ ਰਾਖੀ ਸਾਡੀ ਪੰਜਾਬ ਪੁਲਿਸ ਕਰਦੀ ਹੈ।
ਹੈਂ?
ਭਗਵੰਤ ਮਾਨ ਨੂੰ ਇੰਨਾ ਨਹੀਂ ਪਤਾ ਵੀ ਪੰਜਾਬ ਪੁਲਿਸ ਦੀ ਬਾਰਡਰ ਦੀ ਰਾਖੀ ਨਹੀਂ ਕਰਦੀ, ਬਾਰਡਰ ਦੀ BSF ਅੱਡ ਹੁੰਦੀ ਹੈ।
ਅੱਡ ਹੁੰਦੀ ਹੈ। ਤੁਸੀਂ ਮੈਂ ਇਹ ਕਹਿੰਦੇ ਆ ਮਤਲਬ ਵੀ ਟਰਾਲੀਆਂ ਹੋਈਆਂ ਚੋਰੀ, ਸਿਲੰਡਰ ਹੋਏ, ਲੋਕ ਕਹਿੰਦੇ ਵੀ 2-3 ਮਹੀਨੇ ਬਾਅਦ ਲੋਕ ਕੁਝ ਵੀ ਹੋ ਜੇ ਭੁੱਲ ਜਾਂਦੇ, ਤੁਸੀਂ ਭੁੱਲੇ ਨਹੀਂ ਹਜੇ ਤੱਕ?
ਅਸੀਂ ਨਹੀਂ ਭੁੱਲਦੇ, ਅੱਜ ਤਾਂ ਭਗਵੰਤ ਮਾਨ ਨੂੰ 2027 ਚ ਦੱਸਾਂਗੇ ਵੀ ਸਾਡੇ ਸਿਲੰਡਰ ਕਿੱਥੇ ਆ। ਉਹ ਸਾਡੀ ਤਾਂ ਚਾਹ ਪੱਤੀ ਲੈ ਗਏ ਯਾਰ, ਐਂ ਤਾਂ ਗਰੀਬ ਵੀ ਨਹੀਂ ਕਰ ਦਿੰਦਾ। ਨਹੀਂ ਨਹੀਂ ਯਾਰ, ਬਾਦਲ ਕਹਿੰਨੂੰ ਮਾੜੇ ਕਹਿੰਦੇ, ਬਾਦਲ ਕਹਿੰਦੇ ਆਹ ਕੁਛ ਨਹੀਂ ਕੀਤਾ, ਨਾ ਸਾਨੂੰ ਘਰਾਂ 'ਚ ਚੱਕਿਆ ਸੀ। ਅਸੀਂ 30 ਸਾਲ ਦੇ ਕੰਮ ਕਰਦੇ ਹਾਂ ਜਥੇਬੰਦੀ 'ਚ।
ਇੰਨੀ ਸਿਕਿਉਰਿਟੀ ਪਹਿਲਾਂ ਕਿਸੇ ਸੀਐਮ ਨਾਲ ਦੇਖੀ ਜੋ?
ਨਾ ਨਾ ਭਰਾਵਾ, ਅਸੀਂ ਨਹੀਂ ਦੇਖੀ। ਬੰਦੇ ਹੁੰਦੇ ਸੀ ਉਹਦੇ ਆ, ਸਾਡੇ ਵਰਗੇ ਵਰਕਰ ਹੁੰਦੇ ਸੀਗੇ, ਸਿਕਿਉਰਿਟੀ ਇੰਨੀ ਨਹੀਂ ਹੁੰਦੀ ਸੀ। ਇਹ ਗੱਪ ਮਾਰਦਿਆ ਕਰੇ ਵੀ ਉਹਦੇ ਨਾਲ ਤਾਂ ਪੁਲਿਸ ਹੈ, ਬੰਦਾ ਤਾਂ ਹੈ ਹੀ ਨਹੀਂ। ਤੇ ਹੁਣ ਇਹਦੇ ਨਾਲ ਹੈ ਹੀ ਇਕੱਲੀ ਪੁਲਿਸ, ਬੰਦਾ ਇਹਦੇ ਨਾਲ ਹੈ ਹੀ ਨਹੀਂ। ਇਹਦੇ ਨਾਲ ਤਾਂ ਦਿੱਲੀ ਵਾਲੇ ਆ ਲਾਲੇ।
ਉਹ ਪੈਸਾ ਲੈਣ ਆਏ ਆ ਤਾਂ ਲੈ ਜਾਣਗੇ ਪੈਸਾ, ਸਾਡੇ ਪੰਜਾਬ ਨੂੰ ਲੁੱਟ ਕੇ ਖਾ ਗਏ। ਤਾਂ ਜਿੰਨਾ 70 ਸਾਲਾਂ 'ਚ ਲੁੱਟਿਆ ਦੂਜਾ ਨੇ ਆਈ, ਉਹਨਾਂ ਇਹ 5 ਸਾਲਾਂ 'ਚ ਲੁੱਟ ਕੇ ਖਾ ਗਿਆ। 65,000 ਏਕੜ ਤੇ ਤਾਂ ਹੁਣ ਕਬਜ਼ਾ ਕਰ ਲਿਆ ਸੀ ਇਹਨੇ, ਹੁਣ ਥੁੱਕ ਕੇ ਚਟਾਇਆ ਇਹਨੂੰ। ਆਈ ਸਮਝ?
ਉਹਨਾਂ ਨੇ ਤਾਂ ਇਹਦੇ ਗਲ 'ਚ ਸੰਗਲੀ ਪਾਈ ਹੈ ਦਿੱਲੀ ਵਾਲਿਆਂ ਨੇ, ਜਿੱਧਰ ਨੂੰ ਮੋੜਦੇ ਉਧਰ ਮੁੜਿਆ ਫਿਰਦਾ ਏ। ਜਿਵੇਂ ਮਦਾਰੀ ਲਈ ਫਿਰਦਾ ਨਾ ਬਾਂਦਰ ਨੂੰ, ਉਵੇਂ ਲਈ ਫਿਰਦੇ ਇਹਨੂੰ।
ਹਾਂਜੀ,
ਜਿਵੇਂ ਕੈਪਟਨ ਦੇ ਖੂਬੀ ਰਾਮ ਨੇ ਰਾਜੇ ਵੜਿੰਗ ਨੂੰ ਗੱਡੀ 'ਚੋਂ ਲਾਹਿਆ ਸੀ, ਅੱਜ ਉਸੇ ਤਰੀਕੇ ਦੇ ਨਾਲ ਹੋਇਆ। ਇੱਥੇ ਐਮਐਲਏ ਦੀ ਗੱਡੀ ਖੜੀ ਸੀ, ਜਿਹੜੀ ਇਹਦੀ ਸਪੈਸ਼ਲ ਐਸਪੀਜੀ ਹੈ, ਜਿਹੜੀ ਸੀਐਮ ਸਿਕਿਉਰਿਟੀ ਆ, ਉਹ ਆਂਦੇ ਐਮਐਲਏ ਦੀ ਗੱਡੀ ਖੜੀ, ਐਮਐਲਏ ਤੁਰ ਕੇ ਨਹੀਂ ਆਇਆ, ਪਾਸੇ ਕਰੋ ਗੱਡੀ। ਉਹ ਦੌਕੇ ਮਾਰ ਰਹੇ ਸੀ ਪੰਜਾਬ ਪੁਲਿਸ ਨੂੰ, ਟ੍ਰੈਫਿਕ ਇੰਚਾਰਜ ਨੂੰ, ਜਿਹੜੀ ਇਹਦੇ ਉਹ ਰੱਖੇ ਵੇ ਐਸਪੀਜੀ ਸੈਂਟਰਲ ਨੂੰ ਦਿੱਤੀ ਵੀ ਆ। ਨੰਬਰ 2 ਤੇ ਫਰੀਦਕੋਟ ਦੇ ਵਿੱਚ ਕੱਲ ਬਾਬਾ ਫਰੀਦ ਚ ਲੋਕਾਂ ਨੂੰ ਆਵਾਜ਼ਾਰ ਕੀਤਾ। ਅੱਜ ਕੱਲੀ ਪੁਲਿਸ ਨੂੰ ਤੇ ਕੱਲੇ ਆਮ ਆਦਮੀ ਪਾਰਟੀ ਦੇ ਵਰਕਰਾਂ ਨੂੰ ਸੰਬੋਧਨ ਕਰਕੇ ਗਿਆ ਇੱਥੇ ਭਗਵੰਤ ਮਾਨ। ਦੂਜਾ ਕੋਈ ਇੱਥੇ ਆਮ ਸ਼ਹਿਰੀ ਨੂੰ ਵੜਨ ਨਹੀਂ ਦਿੱਤਾ ਇਹਨਾਂ ਨੇ ਵਿਦਆਊਟ ਪਾਸ। ਇਹਨਾਂ ਨੂੰ ਇੰਨਾ ਡਰ ਸੀ ਵੀ ਲੋਕ ਇਹਦੇ ਵਿਰੋਧ ਨਾ ਕਰ ਦੇਣ। ਕਿਸੇ ਕਿਸਾਨ ਨੂੰ ਨਹੀਂ ਵੜਨ ਦਿੱਤਾ, ਕਿਸੇ ਹੋਰ ਅਧਿਆਪਕਾਂ ਨੂੰ ਚੱਕ ਲਿਆ, ਸਾਰਿਆਂ ਨੂੰ ਚੱਕ ਲਿਆ। ਕੱਲੇ ਆਪਦੇ ਐਮਐਲਏ, ਆਪਦੇ ਵਰਕਰ, ਬਲਾਕ ਪ੍ਰਧਾਨ ਜਿਹੜੇ ਇਹਨਾਂ ਦੇ ਅਹੁਦੇਦਾਰ ਆ ਉਹਨਾਂ ਨੂੰ ਤੇ ਕੱਲੀ ਪੰਜਾਬ ਪੁਲਿਸ ਨੂੰ ਇੱਥੇ ਆਜ਼ਾਦੀ ਘੁਲਾਟੀ ਜਿਹੜਾ ਸਮਾਗਮ ਸੀ, ਸਟੇਟ ਦਾ ਸਮਾਗਮ ਸੀ, ਉੱਥੇ ਸੰਬੋਧਨ ਕਰਕੇ ਗਿਆ। ਦੂਜਾ ਕੋਈ ਨਹੀਂ ਵੜਿਆ, ਇੰਨਾ ਡਰ ਸੀ। ਪਹਿਲਾਂ ਇਹ ਰੈਸਟ ਹਾਊਸ ਕੱਲ ਚੱਪਾ ਚੱਪਾ ਜਾਮ ਕਰਤਾ। 5 ਦਿਨ ਹੋ ਗਏ ਇੱਥੇ ਮੁੰਡੇ ਖੇਡਣ ਆਉਂਦੇ ਆ ਸਟੇਡੀਅਮ 'ਚ, ਉੱਥੇ ਨਹੀਂ ਇੱਥੇ ਕਿਸੇ ਨੂੰ ਵੜਨ ਦਿੱਤਾ। ਫੇਰ ਕੱਲ ਬਾਬਾ ਫਰੀਦ ਸਾਰੀ ਦਿਹਾੜੀ ਸੰਗਤ ਨੂੰ ਤੰਗ ਕਰੀ ਗਏ। ਜਦੋਂ ਮੀਂਹ ਪੈ ਗਿਆ ਫੇਰ ਆਂਦਾ ਬਈ ਮੈਂ ਨਹੀਂ ਆਉਣਾ। ਕਿਉਂ ਨਹੀਂ ਆਉਣਾ? ਮੌਸਮ ਸੁਹਾਣਾ ਹੋ ਗਿਆ, ਪਤਾ ਨਹੀਂ ਕੀ ਕਾਰਨ ਆ, ਉਹ ਲੋਕ ਸਮਝ ਜਾਣਗੇ ਵੀ ਜਦੋਂ ਮੌਸਮ ਸੁਹਾਣਾ ਹੋ ਗਿਆ ਫੇਰ ਇਹ ਉੱਥੇ ਨਹੀਂ ਆਇਆ। ਫੇਰ ਇਹ ਰੈਸਟ ਹਾਊਸ ਬੈਠਾ ਰਿਹਾ। ਉੱਥੇ ਵੀ ਜਿਹੜਾ ਰੈਸਟ ਹਾਊਸ ਕੋਈ ਆਏ ਨਹੀਂ ਵੀ ਕੋਈ ਅੱਜ ਵੀ ਆ ਸਕਦਾ, ਹੈਲੀਕਾਪਟਰ ਤੇ ਆਇਆ। ਪਹਿਲਾਂ 3 ਇਹਨਾਂ ਨੇ ਟਿਕਾਣੇ ਮੁਕਰ ਕੀਤੇ ਗਏ, ਟਿੱਕ ਵੀ ਉੱਥੇ ਲਾਵਾਂਗੇ, ਉੱਥੇ ਲਾਵਾਂਗੇ, ਪਰ ਜਦੋਂ ਕਿਸਾਨਾਂ ਨੇ ਵੇਖਿਆ ਵੀ ਕਿਸਾਨ ਆ ਜਾਣਗੇ ਫਿਰ ਇਹ ਉੱਥੋਂ ਨਿਕਲ ਗਏ। ਫਿਰ ਉੱਥੇ ਲਾ ਕੇ ਤੇ ਉੱਥੇ ਨਾਲ ਦੀ ਨਾਲ ਆ ਗਿਆ। ਨਹੀਂ ਆਮ ਤੌਰ ਤੇ ਆਪਾਂ ਵੇਹਣੇ ਆ ਅਕਾਲੀਆਂ ਦੇ ਕੈਪਟਨ ਵੀ ਆਉਂਦਾ ਹੁੰਦਾ ਸੀ, ਸੁਖਬੀਰ ਬਾਦਲ ਵੀ ਆਉਂਦਾ ਸੀਗਾ, ਮੌਜੂਦਾ ਐਮਐਲਏ ਦੇ ਘਰੇ ਜ਼ਰੂਰ ਜਾਂਦੇ ਸੀ। ਇਹਨਾਂ ਦੀ ਇੰਨੀ ਦੁਫਾੜ ਆ, ਇਹ ਮਾਂ ਦੇ ਪੁੱਤ ਨਾ ਤਾਂ ਐਮਐਲਏ ਦੇ ਘਰੇ ਗਏ, ਨਾ ਉਹਨਾਂ ਨੂੰ ਮੈਨੂੰ ਲੱਗਦਾ ਚੱਜ ਨਾਲ ਮਿਲੇ। ਠੀਕ ਆ, ਤੇ ਇੱਥੇ ਐਮਐਲਏ ਨਾਲ ਉਹ ਦੁਰਦਸ਼ਾ ਕੀਤੀ ਉਹਨਾਂ ਨੇ। ਉਹ ਆਂਦਾ ਐਮਐਲਏ ਦੀ ਗੱਡੀ, ਆਂਦਾ ਐਮਐਲਏ ਦੀ ਗੱਡੀ ਪਾਸੇ ਕਰ, ਐਮਐਲਏ ਤੁਰ ਕੇ ਜਾਊਗਾ। ਇੱਥੇ ਇਕੱਲੇ ਸਤੌਜ ਵਾਲੇ ਮਹਾਰਾਜੇ ਦੀ ਗੱਡੀ ਜਾਊਗੀ ਅੰਦਰ। 3 ਚੈਕਿੰਗਾਂ ਹੋਈਆਂ, ਚੌਥੀ ਚੈਕਿੰਗ ਦੇ ਅੰਦਰ ਐਮਐਲਏ ਦੀ ਬੁੱਕ ਤੇ ਹੈ ਨਹੀਂ ਬਈ, ਇੱਥੇ ਇਕੱਲੇ ਇਹਦੀ ਚੱਲਦੀ ਆ।
ਐਮਐਲਏ ਦੀ ਬੁੱਕ ਹੈ ਨਹੀਂ ਆਮ ਲੋਕ,
ਉਹ ਵੀ ਪੰਜਾਬ ਪੁਲਿਸ ਦੀ ਵੀ ਵਿਚਾਰੀ ਇੱਥੇ ਐਨ ਢਾਲ ਹੋਈ, ਉਹਦਾ ਪਿੱਛੇ ਖੜੇ ਕਿ ਇਕੱਲੇ ਆਪਾਂ ਨੂੰ ਕੁੱਟਣ ਵਾਸਤੇ, ਹੋਰ ਕੋਈ ਅੰਦਰ ਨਹੀਂ ਜਾਣ ਦਿੱਤਾ। ਮਾਂ ਦੇ ਪੁੱਤਾਂ ਨੇ ਸਟੇਟ ਦਾ ਪ੍ਰੋਗਰਾਮ ਹੋਵੇ ਯਾਰ, ਆਮ ਸ਼ਹਿਰੀ ਫਰੀਦਕੋਟ ਪ੍ਰੋਗਰਾਮ ਰੱਖਿਆ, ਸਾਰਿਆਂ ਨੂੰ ਚਾਅ ਹੁੰਦਾ, ਜਵਾਕਾਂ ਨੂੰ ਖਾਸ ਕਰਕੇ ਜ਼ਿਆਦਾ ਚਾਅ ਹੁੰਦਾ ਵੀ ਅਸੀਂ ਵੇਖੀਏ ਵੀ ਆਜ਼ਾਦੀ ਦਿਵਸ ਕਿਵੇਂ ਮਨਾਇਆ ਜਾਂਦਾ। ਇਹਨਾਂ ਨੇ ਨਹੀਂ ਮਾਂ ਦੇ ਪੁੱਤਾਂ ਨੇ ਵੜਨ ਦਿੱਤਾ। ਬਾਕੀ ਕਾਲੀ ਟੀ-ਸ਼ਰਟ ਵਾਲੇ ਨੂੰ ਹੀ ਵੜਨ ਦਿੰਦੇ, ਅੱਜ ਇਹਨਾਂ ਨੇ ਸਾਰੇ ਫਰੀਦਕੋਟ ਨੂੰ ਨਹੀਂ ਵੜਨ ਦਿੱਤਾ। ਕੱਲ ਬਾਬਾ ਫਰੀਦ ਵੀਰਵਾਰ ਵਾਲੇ ਦਿਨ ਮੱਥਾ ਨਹੀਂ ਟੇਕਣ ਦਿੱਤਾ ਤੇ ਮਹਾਰਾਜ ਮੁੜ ਕੇ ਫੇਰ ਆਪ ਆਉਣੀ ਆਇਆ, ਤੇ ਅੱਜ ਇਹਨਾਂ ਨੇ ਸਾਰੇ ਸ਼ਹਿਰ ਨੂੰ ਨਹੀਂ ਇੱਥੇ ਵੜਨ ਦਿੱਤਾ।
ਚੱਕਣ ਵਾਸਤੇ ਲਿਆਂਦੀਆਂ ਜੀ ਆ ਗੱਡੀਆਂ ਨਾ, ਲੋਕਾਂ ਨੂੰ ਚੱਕਣ ਵਾਸਤੇ ਲਿਆਂਦੀਆਂ ਇਹਨਾਂ ਨੇ ਲੋਕਾਂ ਨੂੰ। ਇਹ ਤਾਂ ਖਾਸ ਨਹੀਂਗਾ ਜੇ, ਆਮ ਹੈ ਇਹ। ਜੇ ਕਿਤੇ ਖਾਸ ਹੁੰਦਾ ਨਾ ਫਿਰ ਪਤਾ ਨਹੀਂ।
3 ਦਿਨ ਹੋ ਗਏ ਇਹਨਾਂ ਦੀ ਪੁਲਿਸ ਨੇ ਲੋਕਾਂ ਨੂੰ ਰਾਹੋਂ ਕਰਾਹ ਕੀਤਾ, ਕਿਸੇ ਸੜਕ ਨਹੀਂ ਲੰਘਣ ਦਿੱਤਾ। ਰਾਹੋਂ ਕਰਾਹ ਇਹਨਾਂ ਨੇ 3 ਦਿਨ ਹੋ ਗਏ ਸ਼ਹਿਰ 'ਚ ਖਰਾਬ ਕਰੀ ਜਾਂਦੇ ਨੂੰ।
ਇਹ ਤਾਂ ਸਟਾਈ ਕਹਿੰਦੇ ਆ ਜੀ, ਅਸੀਂ ਤਿੰਨ ਪੀੜ੍ਹੀਆਂ ਦੱਸ ਜਾਂਗੇ ਵੀ ਇਹਨਾਂ ਤੋਂ ਬਚੋ।
ਅੱਛਾ ਜੀ।
ਤਿੰਨ, ਇਹ ਤਾਂ 27 ਦੀ ਗੱਲ ਤਾਂ ਲੈਦੀ ਆ ਨਾ, ਉਹ ਤਾਂ ਵੋਟਾਂ ਦਿਖਾ ਦੇ। ਤਿੰਨ ਪੀੜ੍ਹੀਆਂ ਇਹਨਾਂ ਨੂੰ ਦੱਸ ਜਾਂਗੇ ਆਪਦੇ ਜਵਾਕਾਂ ਨੂੰ ਵੀ ਇਹਨਾਂ ਇਹ ਭਗਵੰਤ ਮਾਨ ਦੇ ਲਾਣੇ ਨੇ ਐਂ ਕਰੀ ਸੀ।
ਬੇਨਤੀ ਹੈ ਜੀ, ਅਸੀਂ ਇੱਥੇ ਕੋਈ ਵਿਰੋਧ ਕਰਨ ਆਏ ਸੀਗੇ। ਦੇਸ਼ ਦੀ ਆਜ਼ਾਦੀ ਦਾ ਦਿਹਾੜਾ ਪੂਰੇ ਦੇਸ਼ ਦੇ ਵਿੱਚ ਮਨਾਇਆ ਜਾ ਰਿਹਾ ਅੱਜ, ਤੇ ਅਸੀਂ ਮੁੱਖ ਮੰਤਰੀ ਸਾਹਿਬ ਨੂੰ ਸਵਾਲ ਜਵਾਬ ਕਰਨੇ। ਮੁੱਖ ਮੰਤਰੀ ਸਾਹਿਬ ਤੁਹਾਡੇ ਹੀ ਦੱਸੇ ਸਵਾਲ ਆ, ਉਹਨਾਂ ਦੀ ਜਵਾਬ ਮੰਗਦੇ ਆ, ਉਹਨਾਂ ਦੇ ਜਵਾਬ ਨਹੀਂ ਦਿੰਦੇ। ਆ ਸਾਰੇ ਕਿਸਾਨ ਸਾਡੇ ਖੜੇ ਆ, ਇਹਨਾਂ ਨੂੰ ਕੱਲੇ ਕੱਲੇ ਨੂੰ ਖੜਾ ਕਰਕੇ ਪੁੱਛ ਲਓ ਵੀ ਰਾਤ ਭਾਈ ਕਿੱਥੇ ਕੱਟੀ ਆ। ਸਾਡੇ ਘਰਾਂ ਦੇ ਵਿੱਚ ਛਾਪੇਮਾਰੀ ਕੀਤੀ ਗਈ, ਅਸੀਂ ਮੋਟਰਾਂ ਤੇ ਰਾਤਾਂ ਕੱਟੀਆਂ, ਕੋਈ ਮੰਡੀ 'ਚ ਪਿਆ। ਅਸੀਂ ਆ ਸੜਕਾਂ ਉੱਤੋਂ ਦੀ ਆਉਣਾ, ਸੜਕਾਂ ਬਣਾਈਆਂ ਲੋਕਾਂ ਵਾਸਤੇ ਆਉਣ ਵਾਸਤੇ, ਅਸੀਂ ਨਹਿਰਾਂ ਦੀਆਂ ਪਟੜੀਆਂ ਉੱਤੋਂ ਦੀ ਹੋ ਕੇ, ਖਾਲਾਂ ਉੱਤੋਂ ਦੀ ਹੋ ਕੇ ਇੱਥੋਂ ਤੱਕ ਆਏ ਹਾਂ ਵੀ ਕੀ ਆ ਸਾਡੇ ਮੁੱਖ ਮੰਤਰੀ ਸਾਹਿਬ ਦੇ ਦਰਸ਼ਨ ਹੀ ਹੋ ਜਾਣ। ਗੱਲ ਤਾਂ ਜਵਾਬ ਉਹਨਾਂ ਨੇ ਕੀ ਦੇਣਾ? ਕੋਈ ਨਜਾਇਜ਼ ਜਵਾਬ ਸਵਾਲ ਨਹੀਂ ਸਾਡਾ, ਆਹੀ ਸਾਡੇ ਸਵਾਲ ਆ। ਸਾਡੇ ਅਗਨੀਵੀਰ ਨੂੰ ਕਿਉਂ ਨਹੀਂ ਇਨਸਾਫ ਦਿੱਤਾ? ਸਾਡੇ ਕਿਸਾਨਾਂ ਨੂੰ ਉੱਥੋਂ ਕਿਉਂ ਉਠਾਇਆ ਗਿਆ? ਸਾਡੇ ਕਿਸਾਨਾਂ ਦੇ ਉੱਤੇ ਪਰਚੇ, ਸਾਡੇ ਮੁਲਾਜ਼ਮਾਂ ਦੇ ਉੱਤੇ ਪਰਚੇ, ਸਾਡੇ ਮਜ਼ਦੂਰਾਂ ਦੇ ਪਰਚੇ, ਸਾਡੇ ਟੀਚਰਾਂ ਨੂੰ ਕੁੱਟਿਆ ਜਾਂਦਾ। ਇੱਥੇ ਤੁਸੀਂ ਵੀ ਕਵਰੇਜ ਕੀਤੀ ਹੋਊ, ਸਾਡੇ ਟੀਚਰ, ਸਾਡੇ ਮੁਲਾਜ਼ਮ ਟੈਂਕੀਆਂ ਦੇ ਉੱਤੇ ਚੜੇ ਫਿਰਦੇ ਸੀ, ਮੁੱਖ ਮੰਤਰੀ ਨੂੰ ਦੇਖਣ ਨਹੀਂ ਆਏ ਸੀ, ਮੰਗਾਂ ਸੁਣਾਉਂਦੇ ਸੀ। ਮੁੱਖ ਮੰਤਰੀ ਸਾਹਿਬ ਕੀ ਆ ਟੈਂਕੀ ਤੇ ਖੜਿਆਂ ਨੂੰ ਦੇਖ ਲੈਣ, ਥੱਲੇ ਤਾਂ ਕੀੜੇ ਮਕੌੜੇ ਦਿਖਦੇ ਆ, ਕੀ ਆ ਉੱਚੇ ਹੋਏ ਸੀ ਭਾਈ ਵੀ ਮਾੜਾ ਮੋਟਾ ਜੇ ਅਸੀਂ ਦਿਖ ਜਾਈਏ ਮੁੱਖ ਮੰਤਰੀ ਸਾਹਿਬ ਸਾਨੂੰ ਦੇਖ ਲਓ। ਜਿੱਥੋਂ ਤੱਕ ਤੁਸੀਂ ਕਹਿੰਦੇ ਸੀ ਵੀ ਇਹ ਭੁੱਲ ਜਾਣਗੇ, ਪੰਜਾਬ ਦਾ ਖੂਨ ਆ ਜੀ, ਅਸੀਂ ਤਾਂ ਅਬਦਾਲੀ ਵਰਗਿਆਂ ਨੂੰ ਨਹੀਂ ਭੁੱਲੇ ਹਜੇ ਤੱਕ। ਪੀੜ੍ਹੀਆਂ ਲੰਘੀਆਂ ਸਾਡੀਆਂ, 2025 ਚੱਲਦਾ ਤੇ ਅਬਦਾਲੀ ਵੇਲੇ ਕਦੋਂ ਦੇ ਆ, ਅਸੀਂ ਹਜੇ ਤੱਕ ਆਪਦੇ ਉਹਨਾਂ ਜਿਹੜੇ ਸਾਡੇ ਤੇ ਕੀਤੇ ਵਧੀਕੀਆਂ ਅਬਦਾਲੀ ਵਰਗਿਆਂ ਨਹੀਂ ਭੁੱਲੇ, ਇਹਨਾਂ ਨੂੰ ਕਿਵੇਂ ਭੁੱਲ ਜਾਂਗੇ? ਪੰਜਾਬ ਦਾ ਖੂਨ ਆ, ਕਦੇ ਨਹੀਂ ਭੁੱਲਦਾ ਹੁੰਦਾ। ਭਗਵੰਤ ਸਿੰਘ ਮਾਨ ਅਬਦਾਲੀ ਵਰਗੇ ਨਹੀਂ ਰਹੇ ਇੱਥੇ ਰਹਿਣਾ, ਤੂੰ ਵੀ ਨਹੀਂ ਹੈਗਾ, ਭੁਲੇਖੇ 'ਚ ਨਾ ਰਹੇ ਇਹ। ਇਹ ਚੰਬਲ ਗਏ, ਸਾਨੂੰ 92 ਸੀਟਾਂ ਆ ਗਈਆਂ। 92 ਸੀਟਾਂ ਬਾਈ ਕਿਸੇ ਨੇ ਊਂ ਨਹੀਂ ਦਿੱਤੀਆਂ ਵੀ ਹਾਂ ਬਹੁਤ ਚੰਗੇ ਆ, ਲੋਕ ਪਿਛਲਿਆਂ ਤੋਂ ਅੱਕੇ ਵੇ ਸੀ ਤਾਂ ਦਿੱਤੀਆਂ ਸੀ। ਤੇ ਗਾਹਾਂ ਨੂੰ 2027 ਚ ਦੇਖ ਲਈ ਵੀ 92 ਆਉਂਦੀਆਂ ਕਿ 2.9 ਆਉਂਦੀਆਂ। ਇਹ ਕਹਿੰਦਾ ਹੁੰਦਾ ਸੀ ਵੀ 13 ਸੀਟਾਂ ਮਿਲਣਗੀਆਂ ਐਮਪੀ ਦੀਆਂ ਪੰਜਾਬ ਦੇ ਵਿੱਚੋਂ, ਮਿਲੀਆਂ? ਦੇਸ਼ ਚੋਂ ਨਹੀਂ ਮਿਲੀਆਂ, ਪੂਰੇ ਚੋਂ ਇੱਕ ਵੀ ਸੀਟ ਕਹਿੰਦੇ ਸੀ ਹੋਰ ਕਿਸੇ ਨੂੰ ਨਹੀਂ ਮਿਲਣੀ, ਇਹਨਾਂ ਨੂੰ ਇੱਕ ਸੀਟ ਵੀ ਨਹੀਂ ਆਈ ਸਾਰੇ ਦੇਸ਼ ਚੋਂ। ਜੇ ਕੋਈ ਬਾਈ ਜੀ ਕੰਮ ਕਿਸੇ ਦਾ ਚੰਗਾ ਕਰਨਗੇ, ਕੋਈ ਸੱਚਾਈ ਤੇ ਖੜਨਗੇ, ਤਾਂ ਹੀ ਲੋਕ ਵੋਟਾਂ ਪਾਉਣਗੇ। ਇਹਨਾਂ ਨੂੰ ਦੇਖ ਚੁੱਕੇ ਆ, ਦੇਖ ਲਓ ਆ ਆਜ਼ਾਦੀ ਦੇਖ ਲਓ ਤੁਸੀਂ ਸ਼ਹਿਰ ਦੇ ਵਿੱਚ, ਤੁਸੀਂ ਵੀ ਫਰੀਦਕੋਟ ਦੇ ਹੀ ਵਸਨੀਕ ਹੋ, ਆਹੀ ਸ਼ਹਿਰ ਦੇ ਰਹਿਣ ਵਾਲੇ ਹੋ, ਤੁਸੀਂ ਕਵਰੇਜ ਪਹਿਲਾਂ ਵੀ ਸ਼ਹਿਰ ਦੀ ਕੀਤੀ ਹੋਣੀ ਵੀ ਸ਼ਹਿਰ ਦੇ ਵਿੱਚ ਕਿੰਨੀ ਚਹਿਲ ਪਹਿਲ, ਕਿੰਨੀਆਂ ਦੁਕਾਨਾਂ ਖੁੱਲ੍ਹੀਆਂ, ਇਹਨਾਂ ਨੇ ਕੋਈ ਦੁਕਾਨ ਤੱਕ ਨਹੀਂ ਖੁੱਲ੍ਹਣ ਦਿੱਤੀ, ਕਿਵੇਂ ਸਾਰਾ ਸ਼ਹਿਰ ਸੀਲ ਕੀਤਾ ਹੋਇਆ। ਕੀ ਇੱਥੇ ਯਾਰ ਅੱਤਵਾਦੀ ਆ ਗਏ? ਕੋਈ ਦੇਸ਼ ਨਾਲ ਲੜਨ ਜਾ ਰਹੇ ਆ? ਮੁੱਖ ਮੰਤਰੀ ਸਾਹਿਬ ਤੁਸੀਂ ਝੰਡਾ ਲੋਕਾਂ ਦੀ ਆਜ਼ਾਦੀ ਦਾ ਲਹਿਰਾ ਰਹੇ ਹੋ, ਆਜ਼ਾਦੀ ਹੈ ਕਿੱਥੇ? ਅਸੀਂ ਪੁੱਛਣਾ ਚਾਹੁੰਦੇ ਆ ਵੀ ਆਜ਼ਾਦੀ ਸਾਨੂੰ ਦੱਸੋ ਤਾਂ ਸਹੀ। ਕੋਈ ਵੀ ਬੰਦਾ ਹੱਥ ਖੜਾ ਕਰਕੇ ਦੱਸ ਦਿਓ ਵੀ ਯਾਰ ਆਹ ਤੁਸੀਂ ਆਜ਼ਾਦ ਹੋ, ਲੱਗਦਾ ਕਿਸੇ ਨੂੰ ਵੀ ਆਜ਼ਾਦੀ ਆ ਆਹ?
ਜੀ।
ਰਾਤ ਵਾਲੀ ਵੀਡੀਓ ਦੇ ਦੇ ਆਪਾਂ ਜਿਹੜੀ ਮੋਟਰ ਤੇ
ਕੱਲ ਦੇ ਅੰਦਰ ਵਾੜੇ ਆ, ਕੁੱਟ ਕੁੱਟ ਕੇ ਕੱਲ ਦੇ ਇਹਨਾਂ ਨੇ ਟੀਚਰ ਅੰਦਰ ਵਾੜੇ ਆ, ਕੋਈ ਟੀਚਰ ਨਹੀਂ ਕੋਈ ਬਾਹਰ ਆਉਣ ਦਿੱਤਾ ਕੋਈ।
ਮੋਟਰ ਤੇ ਰਾਤ ਕੱਟੀ। ਹਾਂ,
ਇਹਨਾਂ ਨੇ ਦਿੱਤਾ, ਕੁਲਤਾਰ ਸਿੰਘ ਸੰਧੂ ਨੇ ਝੰਡਾ ਚਲਾਇਆ ਫਿਰੋਜ਼ਪੁਰ। ਇੱਥੇ ਲਿਖਿਆ, ਕਿ ਦੇਸ਼ ਦੇ ਜਵਾਨਾਂ ਕਰਕੇ ਅਸੀਂ ਦਿਨ ਰਾਤ ਆਜ਼ਾਦੀ ਮਾਣਦੇ ਹਾਂ, ਫਿਰ ਜਿਨ੍ਹਾਂ ਦੇ ਕਰਕੇ ਆਜ਼ਾਦੀ ਮਾਣਦੇ ਆ, ਅੱਜ ਇਹ ਲੋਕ ਵੀ ਤਾਂ ਉਹਨੂੰ ਸ਼ਹੀਦੀ ਦਾ ਦਰਜਾ ਦਿਵਾਉਣ ਲਈ ਆਏ ਸੀ। ਫਿਰ ਤੁਸੀਂ ਬਿਆਨ ਕੁਝ ਹੋਰ ਦਿੰਦੇ ਆ ਤੇ ਕਰਦੇ ਕੁਝ ਹੋਰ ਆ।
ਕਹਿਣੀ ਤੇ ਕਰਨੀ 'ਚ
ਕਹਿਣੀ ਤੇ ਕਰਨੀ 'ਚ ਬਹੁਤ ਫਰਕ ਹੈ। ਲੋਕ ਤਾਂ ਕਹਿੰਦੇ 19 21 ਦਾ ਇਹ ਜ਼ਮੀਨ ਅਸਮਾਨ ਦਾ ਫਰਕ ਪਾਈ ਬੈਠੇ ਆ। ਇਹ ਸੋਚਣ ਕਿ ਜੇਕਰ ਇਹ ਨੌਜਵਾਨ ਜਿਹੜੇ ਭਰਤੀ ਹੁੰਦੇ ਆ, ਜੇ ਇਹ ਸੋਚ ਲਿਆ ਕਿ ਸਾਡੇ ਅੱਜ ਨੌਜਵਾਨਾਂ ਨੂੰ ਸ਼ਹੀਦ ਦਾ ਦਰਜਾ ਨਹੀਂ ਮਿਲਦਾ, ਤਾਂ ਕਿਹਦਾ ਕਿਹਦਾ ਮਾਂ ਪਿਓ ਹਿੰਮਤ ਕਰੂਗਾ ਕਿ ਮੈਂ ਆਪਦੇ ਪੁੱਤ ਨੂੰ ਦੁਬਾਰਾ ਫੌਜ 'ਚ ਭਰਤੀ ਕਰਾਵਾਂ? ਤੇ ਫਿਰ ਪਾਕਿਸਤਾਨ ਨੇ ਤੁਹਾਨੂੰ ਇੱਥੇ ਖੰਘਣ ਨਹੀਂ ਦੇਣਾ। ਫਿਰ ਇਹ ਨਹੀਂ ਸੋਚ ਲਓਗੇ ਵੀ ਝੰਡੇ ਅਸੀਂ ਲਹਿਰਾ ਦਿਆਂਗੇ।
ਬਿਲਕੁਲ ਫਰਕ ਪੈਂਦਾ ਜੀ। ਹਾਂਜੀ।
ਤੁਸੀਂ ਇਹ ਤਾਂ ਵੇਖ ਹੀ ਲਿਆ ਹੁਣ ਤੁਸੀਂ ਜਿਹੜੀ ਗੱਲ ਕਰਦੇ ਆ ਆਪਾਂ ਵੀ ਆਪਾਂ ਕਹਿੰਦੇ ਵੀ ਲੋਕ ਮਤਲਬ ਵਿਰੋਧ ਕਰਦੇ ਆ। ਤੁਸੀਂ ਵੇਖ ਲਓ ਵੀ ਪਹਿਲਾਂ ਲੋਕ ਬੋਲਣ ਨੂੰ ਤਿਆਰ ਨਹੀਂ ਹੁੰਦੇ ਸੀਗੇ ਤੇ ਅੱਜ 30 ਤੋਂ 25 ਤੋਂ 30 ਬੰਦੇ ਤੋਂ ਪਹਿਲਾਂ ਜਿਹੜਾ ਆਪਦੀ ਭੜਾਸ ਮਨ ਦੀ ਕੱਢ ਹਟੇ ਆ। ਉਹ ਕਹਿੰਦੇ ਵੀ ਕੋਈ ਕੁਛ ਕਿਵੇਂ ਬੋਲਦਾ, ਕੋਈ ਕਿਵੇਂ ਬੋਲਦਾ, ਹਰੇਕ ਤਰੀਕੇ ਨਾਲ ਜਿਵੇਂ ਜੇ ਕਿਸੇ ਤੋਂ ਬੋਲਿਆ ਜਾਂਦਾ ਬੋਲਦਾ ਉਹ, ਠੀਕ ਹੈ ਨਾ। ਇੰਨੇ ਕੁ ਲੋਕ ਅੱਕੇ ਆ ਇਹਨਾਂ ਤੋਂ ਵੀ ਜੇ ਅੱਜ 25 30 ਬੰਦੇ 50 ਬੰਦਿਆਂ ਦੇ ਵਿੱਚੋਂ ਬੋਲੀ ਜਾਂਦੇ ਉੱਠ ਕੇ, ਤੁਸੀਂ ਇਹ ਵੇਖ ਲਓ ਵੀ 50% ਲੋਕ ਬੋਲਣ ਵੀ ਲੱਗ ਗਏ ਅੱਕ ਗਏ ਇਹਨਾਂ ਦੇ ਖਿਲਾਫ। ਇੰਨਾ ਕੁ ਲੋਕ ਇਹਨਾਂ ਤੋਂ ਮਤਲਬ ਅੱਕ ਗਏ ਆ, ਦੁਖੀ ਹੋ ਗਏ ਇੰਨੇ ਤੋਂ।
ਤਾਂ ਗੱਲਬਾਤ ਕੀਤੀ, ਇਸ ਵਕਤ ਕਿਸਾਨ ਜਿਹੜੇ ਆ ਉਹ ਬੈਠੇ ਨੇ, ਆਪਣਾ ਸਵਾਲ ਕਰਨ ਦੇ ਲਈ ਪਹੁੰਚੇ ਸੀ, ਆਪਣਾ ਵਿਰੋਧ ਪ੍ਰਗਟ ਕਰਨ ਲਈ ਪਹੁੰਚੇ ਸੀ, ਪਰ ਮੁੱਖ ਉਹਨਾਂ ਨੂੰ ਨੇੜੇ ਨਹੀਂ ਜਾਣ ਦਿੱਤਾ ਗਿਆ। ਤਿੰਨ ਨਾਕੇ ਤੋੜ ਕੇ ਕਹਿੰਦੇ ਇੱਥੇ ਤੱਕ ਪਹੁੰਚਿਆ, ਪਰ ਇੱਥੇ ਤਾਂ ਹੁਣ ਵੱਡੇ ਪੱਧਰ ਉੱਤੇ ਫੋਰਸ ਲਗਾਈ ਗਈ ਹੈ। ਇੱਕ ਵੀਰ ਨੇ ਦੱਸਿਆ ਕਿ ਇਹਨਾਂ ਦੇ ਐਮਐਲਏ ਦੀਆਂ ਗੱਡੀਆਂ ਅੰਦਰ ਨਹੀਂ ਜਾਣ ਦਿੱਤੀਆਂ ਗਈਆਂ, ਇੰਨੀ ਸਿਕਿਉਰਿਟੀ ਟਾਈਟ ਕੀਤੀ ਹੋਈ ਹੈ। ਕਈ ਤਰ੍ਹਾਂ ਦੇ ਸਵਾਲ ਹੈ, ਜਵਾਬ ਮੁੱਖ ਮੰਤਰੀ ਕੋਲੇ ਦੇਣਗੇ ਜਾਂ ਨਾ ਦੇਣਗੇ, ਇਹ ਆਉਣ ਵਾਲਾ ਸਮਾਂ ਦੱਸੇਗਾ।